ਬਣਿਆ ਹੋਇਆ। ਇਸ ਤੋਂ ਬਾਅਦ Truck Union ਦੇ ਨਵੇਂ ਬਣੇ ਪ੍ਰਧਾਨ Jatinder Singh Vicky Bajwa ਨੇ ਸਮੂਹ ਟਰੱਕ ਆਪਰੇਟਰਾਂ ਦੇ ਨਾਲ Shaheed Baba Sidh Ghuman ਜੀ ਦੇ ਪਾਵਨ ਸਥਾਨ ਪਿੰਡ ਨਾਗਰਾ ਦੇ ਵਿਖੇ ਨਤਮਸਤਕ ਹੋਏ। ਇਸ ਮੌਕੇ ਤੇ ਸਮੂਹ ਟਰੱਕ ਆਪਰੇਟਰਾਂ ਦੀ ਹਾਜ਼ਰੀ ਦੇ ਵਿੱਚ ਸਥਾਨ ਤੇ ਸਹੁੰ ਚੁੱਕੀ ਗਈ ਅਤੇ ਕਿਹਾ ਗਿਆ ਕਿ ਮੈਂ ਸਾਰੇ ਟਰੱਕ ਆਪਰੇ- ਜਿਹੜੇ truck operators ਨੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਸਹੁੰ ਚੁੱਕਦਾ ਹਾਂ ਕਿ ਪ੍ਰਧਾਨਗੀ ਦੇ ਲਈ ਰਿਸ਼ਵਤ ਨਹੀਂ ਲਿਆਂਗੇ, ਨਾ ਹੀ ਮੇਰੇ ਵੱਲੋਂ ਜਿਹੜਾ ਹੈ ਲੱਖਾਂ ਰੁਪਏ ਦਿੱਤੇ ਗਏ ਨੇ ਅਤੇ ਨਾ ਹੀ ਫੋਰਚੂਨਰ ਗੱਡੀ ਦਿੱਤੀ ਗਈ ਹੈ।
ਇਹ ਸਾਡੇ ਤੇ ਬਾਰ-ਬਾਰ ਇਲਜ਼ਾਮ ਲੱਗ ਰਹੇ ਸੀ ਵੀ ਪਚਵੰਜਾ ਲੱਖ ਰੁਪਈਆ ਦੇ ਕੇ ਇਹਨੇ ਪ੍ਰਧਾਨਗੀ ਲਈ ਹੈ, ਤੇ ਅਸੀਂ ਸਾਡੀ ਯੂਨੀਅਨ ਸਾਰੀ ਇਸ ਸੰਸਥਾ ਨੂੰ ਮੰਨਦੀ ਆ, ਬਾਬੇ ਸਿੱਧਾ ਨਾਗਰਾ ਜੀ ਨੂੰ। ਇੱਥੇ ਮੈਂ ਇਹਨਾਂ ਦੀ ਹਾਜ਼ਰੀ 'ਚ ਸਹੁੰ ਚੁੱਕੀ ਆ ਤੇ ਸਾਡੀ ਯੂਨੀਅਨ ਨੂੰ ਬਾਰ-ਬਾਰ ਬਦਨਾਮ ਕਰਿਆ ਜਾ ਰਿਹਾ ਗੁੰਡਾ ਟੈਕਸ ਕਹਿ ਕੇ ਵੀ। ਅਸੀਂ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਮਨਜੀਤ ਸਿੰਘ ਕਾਕੇ ਨੂੰ ਵੀ ਵੀ ਵੀਰ ਬਣ ਕੇ ਇਸ ਨੂੰ ਬਦਨਾਮ ਨਾ ਕਰੋ, ਸਾਡੇ ਇਸ ਰੁਜ਼ਗਾਰ ਨੂੰ ਇਸ ਤੇ ਤਰਸ ਖਾਓ, ਸਾਡੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ।
ਵਿੱਕੀ ਜੀ, ਲਗਾਤਾਰ ਸੋਸ਼ਲ ਮੀਡੀਆ ਤੇ ਚੱਲ ਰਿਹਾ, ਤੀਹ ਲੱਖ ਵੀ ਵਾਇਰਲ ਹੋ ਰਿਹਾ, ਪੈਂਤੀ ਲੱਖ ਵੀ, ਫੋਰਚੂਨਰ ਗੱਡੀ, ਪਚਵੰਜਾ ਲੱਖ, ਕੀ ਤੁਸੀਂ ਅੱਜ ਫਿਰ ਸਹੁੰ ਚੁੱਕਣ ਦਾ ਅਖੀਰ ਕੀ ਕਾਰਨ?
ਅਸੀਂ ਇਸੇ ਗੱਲ ਦੀ ਸਹੁੰ ਚੁੱਕੀ ਆ ਵੀ ਜਾਂ ਤਾਂ ਸਾਡਾ ਪਚਵੰਜਾ ਲੱਖ ਦਾ ਕੋਈ ਵੀ ਸੌਦਾ ਹੋਇਆ ਹੋਵੇ, ਜਾਂ ਪਚਵੰਜਾ ਲੱਖ ਰੁਪਏ ਦੀ ਕੋਈ ਫੋਰਚੂਨਰ ਲੈ ਕੇ ਦਿੱਤੀ ਹੋਵੇ, ਜਾਂ ਅਸੀਂ ਪਚਵੰਜਾ ਲੱਖ ਰੁਪਈਆ ਦਿੱਤਾ ਹੋਵੇ। ਇਸ ਅਸੀਂ ਗੁਰੂ ਦੀ ਹਾਜ਼ਰ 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 ਨਾਜ਼ਰ ਹੋ ਕੇ ਅਸੀਂ ਇਹ ਸਹੁੰ ਚੁੱਕੀ ਹੈ ਜੀ।
ਤਾਂ ਸਾਰੇ ਟਰੱਕ ਆਪਰੇਟਰ ਵੀਰ ਜਿਹੜੇ ਤੁਹਾਡੇ ਨਾਲ?
ਹਾਂਜੀ ਹਾਂਜੀ, ਤੁਸੀਂ ਸਾਰੇ ਪਾਸੇ ਕੈਮਰਾ ਮਾਰ ਕੇ ਕੈਮਰਾਮੈਨ ਚੈੱਕ ਕਰ ਲਏ ਵੀ ਹਾਂ ਵੀ ਸਾਰੇ ਆਪਣੇ ਟਰੱਕ ਆਪਰੇਟਰ ਭਾਈ ਨੇ ਆਪਣੇ ਨਾਲ ਖੜੇ ਨੇ।
ਤਾਂ ਫਿਰ ਕਿਉਂ ਬਦਨਾਮ ਕਿਉਂ ਕੀਤਾ ਜਾ ਰਿਹਾ ਯੂਨੀਅਨ ਦਾ? ਲਗਾਤਾਰ ਸੋਸ਼ਲ ਮੀਡੀਆ ਤੇ ਮੀਮਸ ਤੱਕ ਤਿਆਰ ਕੀਤੇ ਜਾ ਰਹੇ ਨੇ ਪੈਸੇ ਲਈ।
ਇਹ ਤਾਂ ਜੀ ਹੁਣ ਉਹ- ਉਹ ਜਾਣਦੇ ਨੇ ਜਾਂ ਉਹ ਪ੍ਰਮਾਤਮਾ ਜਾਣਦਾ ਉਹ ਕਿਉਂ ਸਾਡੇ ਨੂੰ ਬਦਨਾਮ ਕਰਨ ਤੇ ਲੱਗੇ ਹੋਏ ਨੇ। ਸਾਡੇ ਪਰਿਵਾਰ ਬਾਰੇ ਪੁੱਛ ਕੇ ਦੇਖ ਲਓ, ਅਸੀਂ ਕੋਈ ਵੀ ਐਸਾ ਸਾਡੇ ਤੇ ਅੱਜ ਤੱਕ ਇਲਜ਼ਾਮ ਨਹੀਂ ਲੱਗਿਆ ਸੀ, ਜੋ ਸਾਨੂੰ ਸਾਡੇ ਦਿਲ ਨੂੰ ਬਹੁਤ ਠੇਸ ਪਹੁੰਚਦੀ ਹੈ ਇਹ ਗੱਲਾਂ ਸੁਣ ਸੁਣ ਕੇ ਵੀ ਹਾਂ ਤੁਸੀਂ ਪਚਵੰਜਾ ਲੱਖ ਵਾਲੇ ਨਜ਼ਰੀਏ ਨਾਲ ਲੋਕ ਸਾਨੂੰ ਦੇਖਣ ਲੱਗ ਗਏ ਵੀ ਪ- ਇਹ ਗੱਲ 'ਚ ਬਿਲਕੁਲ ਸੱਚਾਈ ਨਹੀਂ ਹੈਗੀ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਹਾਂ ਵੀ ਇਸ।